ਇਕੱਲੇ ਰਹਿਣ ਦਾ ਸ਼ੌਂਕ ਹੈ ਨਾ, ਰਹੋ ਇਕੱਲੇ।
ਨਹੀਂ ਸੇਵਕ।
ਤੁਹਾਡਾ ਘਰ ਤੁਹਾਨੂੰ ਮੁਬਾਰਕ, ਚੱਲੇ ਜਾ।
ਸੇਵਕ, ਮੇਰੀ ਗੱਲ ਤੇ ਸੁਣ ਲਓ। ਸੇਵਕ।
ਬੇਟਾ, ਤੁਸੀਂ ਕਿੱਥੇ ਗਏ ਸੀ ਦੋਨੇ ਜਣੇ? ਲੈ, ਹੱਸ ਕੇ ਦਿਖਾਤਾ। ਜੇ ਮੈਂ ਅੰਜੂ ਨੂੰ ਪੁੱਛਦੀ ਆ ਤੇ ਉਹ ਵੀ ਮੈਨੂੰ ਹੌਲੀ ਹੌਲੀ ਹੱਸ ਕੇ ਦਿਖਾ ਦਿੰਦੀ ਹੈ। ਮੈਂ ਨਾ ਆਲੂ ਵਾਲੀਆਂ ਰੋਟੀਆਂ ਬਣਾਈਆਂ ਸੀ।
ਅੱਛਾ।
ਤੇ ਤੁਹਾਨੂੰ ਉਡੀਕ ਉਡੀਕ ਕੇ ਮੈਂ ਤੇ ਅੰਜੂ ਨੇ ਖਾ ਲਈ। ਤੇ ਅੰਜੂ ਕਹਿੰਦੀ, ਮੰਮੀ, ਉਹ ਆਉਣਗੇ ਨਾ ਤੇ ਉਹਨਾਂ ਲਈ ਫੇਰ ਬਣਾ ਦਿਓ।
ਅਸੀਂ ਗਰਮ ਗਰਮ ਖਾਵਾਂਗੇ, ਸਾਨੂੰ ਤਾਂ ਸਵਾਦ ਲੱਗਦੀ ਗਰਮ ਗਰਮ।
ਮਾਸੀ ਜੀ, ਅੱਜ ਤੁਸੀਂ ਜਿਹੜਾ ਇਹ ਪਲਾਟ ਨਹੀਂ ਦੇਖ ਕੇ ਆਏ ਸੀ, ਅਸੀਂ ਉੱਥੇ ਤੇ ਕਮਰਾ ਵੀ ਪਾ ਲਿਆ, 10 ਦਿਨਾਂ 'ਚ ਕਮਰਾ ਤਿਆਰ ਹੋ ਗਿਆ।
ਬੇਟਾ, ਕਮਰਾ ਪਾ ਆਏ ਹੋ?
ਹਾਂਜੀ ਮਾਸੀ ਜੀ।
ਚਲੋ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਫਿਰ, ਵਾਹਿਗੁਰੂ ਤੁਹਾਡੀਆਂ ਕੋਠੀਆਂ ਬਣਾਵੇ ਉੱਥੇ।
ਮਾਸੀ ਜੀ, ਵਧਾਈ ਤੇ ਤੁਹਾਨੂੰ ਜੇ।
ਠੀਕ ਹੈ ਬੇਟਾ, ਮੈਨੂੰ ਵੀ ਵਧਾਈਆਂ ਹੀ ਵਧਾਈਆਂ।
ਪਰ ਉਸ ਜਿਹੜਾ ਕਮਰਾ ਪਿਆ ਹੈ ਨਾ, ਉਹਨੂੰ ਕੋਠੀ ਤੇ ਘਰ ਤੁਸੀਂ ਬਣਾਣਾ ਉੱਥੇ ਰਹਿ ਕੇ।
ਹਾਂਜੀ। ਲੈ ਬੇਟਾ, ਫੇਰ ਉਹੀ ਗੱਲ।
ਨਹੀਂ, ਪਤਾ, ਤੁਸੀਂ ਇੱਥੇ ਨਾ ਹੈਜ਼ੀਟੇਸ਼ਨ ਜਿਹੀ ਫੀਲ ਕਰਦੇ ਹੋ ਕਿ ਨਹੀਂ, ਮੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਚੰਗਾ ਨਹੀਂ ਲੱਗਦਾ। ਵੈਸੇ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਇੱਥੋਂ ਜਾਓ। ਸਾਨੂੰ ਬਹੁਤ ਜਿਹੜਾ ਜ਼ਿਆਦਾ ਖੁਸ਼ੀ ਹੈ ਕਿ ਤੁਸੀਂ ਸਾਡੇ ਨਾਲ ਰਹਿੰਦੇ ਹੋ, ਹਨਾ?
ਬਿਲਕੁਲ।
ਹੈਨਾ, ਵੀ ਅਸੀਂ ਇੱਕ ਜੁਆਇੰਟ ਫੈਮਿਲੀ ਆ ਹੁਣ ਬਣੇ ਹੋਏ, ਹੈਨਾ? ਮਾਂ ਪਿਓ ਦੀ ਕਮੀ ਸੀਗੀ, ਚਲੋ ਉਹ ਵੀ ਪੂਰੀ ਹੋ ਗਈ ਤੁਹਾਡੇ ਆਉਣ ਨਾਲ।
ਉਹ ਤੇ ਬੇਟਾ ਸਾਰੀਆਂ ਗੱਲਾਂ ਮੈਂ ਤੁਹਾਡੀਆਂ ਮੰਨਦੀ ਹਾਂ, ਹੈਨਾ?
ਹਾਂ।
ਮੈਨੂੰ ਬਹੁਤ ਖੁਸ਼ੀ ਹੈ, ਮੇਰੀਆਂ ਧੀਆਂ ਖੁਸ਼-ਖੁਸ਼ ਰਹਿੰਦੀਆਂ, ਵਾਹਿਗੁਰੂ ਤੁਹਾਨੂੰ ਬਹੁਤ ਕੁਛ ਦੇਵੇ, ਪਰ ਮੈਂ ਤੁਹਾਡਾ ਦੇਣ ਕਿੱਥੋਂ ਦੇ ਸਕਦੀ ਹਾਂ?
ਆਏ ਹਾਏ, ਤੇ ਮਾਂ ਪਿਓ ਕਦੀ ਬੱਚਿਆਂ ਦਾ ਦੇਣ ਦਿੰਦੇ ਆ, ਹੈ ਦੱਸ? ਮਾਂ ਪਿਓ ਲਈ ਬੱਚਿਆਂ ਦਾ ਫਰਜ਼ ਬਣਦਾ ਹੈ ਕਿ ਇਹ ਕੰਮ ਕਰੀਏ ਅਸੀਂ।
ਨਹੀਂ ਬੇਟਾ, ਮਾਂ ਪਿਓ ਧੀਆਂ ਦੇ ਘਰ ਨਹੀਂ, ਪੁੱਤਰਾਂ ਦੇ ਘਰ ਹੀ ਚੰਗੇ ਲੱਗਦੇ।
ਫੇਰ ਉਹੀ ਗੱਲ, ਧੀਆਂ ਦੇ ਘਰ।
ਇਹ ਤੇ ਉਹੀ ਗੱਲ ਧੀਆਂ ਦੇ ਘਰ, ਧੀਆਂ ਦੇ ਘਰ।
ਉਹੀ ਹੈ, ਦੱਸ। ਧੀਆਂ ਨਹੀਂ, ਧੀਆਂ ਦੇ ਕੇ ਤੁਸੀਂ ਪੁੱਤਰ ਲਏ ਆ ਨਾ, ਤੇ ਉਹ ਪੁੱਤਰ ਨੇ ਤੁਹਾਡੇ।
ਹਾਂਜੀ, ਪੁੱਤਰ ਨੇ, ਮੈਂ ਮੰਨਦੀ ਹਾਂ।
ਹਾਂ, ਤੇ ਹੁਣ ਤੁਸੀਂ ਉਹਨਾਂ ਪੁੱਤਰਾਂ ਦੇ ਨਾਲ ਰਹਿ ਰਹੇ ਹੋ, ਖੁਸ਼ ਰਹੋ।
ਮਾਸੀ ਜੀ, ਇੱਕ ਮੇਰੀ ਗੱਲ ਸੁਣੋ।
ਹਾਂਜੀ।
ਇਹ ਜਿਹੜਾ ਪਲਾਟ ਪਿਆ ਸੀ ਨਾ, ਇਹ ਬਹੁਤ ਦੇਰ ਦਾ ਪਿਆ ਸੀ, ਤੇ ਇਹ ਜਿਹੜਾ ਕਮਰਾ ਪਿਆ ਨਾ, ਇਹ ਸਿਰਫ ਤੁਹਾਡੀ ਬਦੌਲਤ ਪਿਆ ਹੈ। ਨਹੀਂ ਤੇ ਉਹ ਪਲਾਟ ਬਿਲਕੁਲ ਬੇਕਾਰ ਪਿਆ ਹੋਇਆ ਸੀ। ਤੁਹਾਡੇ ਪੈਰ ਪਏ ਹੈ, ਚਰਨ ਪਏ ਹੈ, ਕੀ ਕਵਾਂ ਹੁਣ ਤੁਹਾਡੇ, ਬਹੁਤ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਹਾਡੇ ਪੈਰ ਪੈਂਦੇ ਸਾਰ ਸਾਡੇ ਪਲਾਟ 'ਚ ਕਮਰਾ ਪੈ ਗਿਆ, ਔਰ ਉਹ ਸਾਡਾ ਨਹੀਂ, ਉਹ ਤੁਹਾਡਾ ਹੀ ਹੈ।
ਬੇਟਾ, ਉਸ ਪਰਮਾਤਮਾ ਦੀ ਦੌਲਤ ਹੈ ਸਾਰੀ, ਉਹਦੀ ਮਿਹਰਬਾਨੀ ਨਾਲ ਸਭ ਕੁਝ ਹੁੰਦਾ।
ਇਹ ਤੇ ਤੁਹਾਡਾ ਵਡੱਪਨ ਹੈਗਾ ਕਿ ਤੁਸੀਂ ਇੰਨੀਆਂ ਵੱਡੀਆਂ ਗੱਲਾਂ ਕਰਦੇ ਹੋ।
ਬਿਲਕੁਲ, ਬਿਲਕੁਲ।
ਵਡੱਪਨ ਹੈ, ਲੇਕਿਨ ਤੁਹਾਡੇ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਜੇਗਾ।
ਅੰਜਲੀ, ਇੱਕ ਗੱਲ ਹੈ ਵੈਸੇ।
ਹਾਂਜੀ।
ਹੈਂ, ਪਤਾ ਨਹੀਂ ਸਿਮਰਤ ਦੀ ਅਕਲ ਤੇ ਕਿਉਂ ਪਰਦਾ ਪਿਆ ਹੋਇਆ ਹੈ, ਸੇਵਕ ਵੀ ਉਹਦੇ ਪਿੱਛੇ ਲੱਗਾ ਹੋਇਆ ਹੈ। ਨਹੀਂ ਤੇ ਆਪਾਂ ਭਾਵੇਂ ਤਿੰਨੋਂ ਜਣੀਆਂ ਦਰਾਣੀ ਜਠਾਣੀ ਘੱਟ ਭੈਣਾਂ ਵਾਂਗ ਰਹਿੰਦੀਆਂ, ਹਨਾ?
ਬਿਲਕੁਲ, ਬਿਲਕੁਲ।
ਪਰ ਮਾਂ ਪਿਓ ਦੇ ਆਉਣ ਨਾਲ ਸਾਨੂੰ ਇੱਕ ਅਲੱਗ ਜਿਹੀ ਖੁਸ਼ੀ ਮਿਲ ਗਈ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਸੱਸ ਮਾਂ ਸਿਰ ਤੇ ਹੋਵੇ।
ਬਿਲਕੁਲ।
ਹੈਨਾ? ਤੇ ਇਹਨਾਂ ਦੇ ਪਿਆਰ ਨਾਲ ਨਾ ਸਾਡੀਆਂ ਜਿਹੜੀਆਂ ਖੁਸ਼ੀਆਂ ਉਹ ਦੂਣੀਆਂ ਹੋ ਗਈਆਂ ਨੇ, ਹੈਂ। ਪਰ ਪਤਾ ਨਹੀਂ ਉਹਨੂੰ ਕੀ ਹੋਇਆ, ਸਮਝ ਨਹੀਂ ਆਉਂਦੀ।
ਚਲੋ ਬੇਟਾ, ਜਿਹੜਾ ਸਮਝੇ। ਮੈਨੂੰ ਨਾ ਉਸ ਦਿਨ ਸਿਮਰਤ ਵੀ ਮਿਲੀ ਸੀ ਉੱਥੇ,
ਸਿਮਰਤ?
ਹਾਂਜੀ ਭਾਬੀ।
ਅੰਜੂ?
ਕਦੋਂ ਮਿਲੀ ਸੀ?
ਉਹਨੂੰ ਮੈਂ ਦੱਸਣਾ ਸੀ, ਟਾਈਮ ਹੀ ਨਹੀਂ ਲੱਗਾ। ਵੀਰ ਜੀ ਉਹਨਾਂ ਨੇ ਗੱਲ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ, ਸਾਡੀ ਗੱਲ ਨਹੀਂ ਹੋਈ।
ਜਿਸ ਦਿਨ ਮੈਂ ਪਲਾਟ ਵਿਖਾਣ ਲਈ ਲੈ ਕੇ ਗਈ ਸੀ ਨਾ,
ਹਾਂ ਹਾਂ।
ਉਸ ਦਿਨ ਨਾ ਸ਼ਾਮ ਨੂੰ ਵਾਪਸੀ ਸਿਮਰਤ ਉਧਰੋਂ ਆਉਂਦੀ ਸੀ, ਹਾਲਤ ਤੋਂ ਬੇਹਾਲ ਹੋਈ ਹੋਈ ਸੀ, ਪਰ ਮੈਂ ਉਹਨੂੰ ਪੁੱਛਣਾ ਵੀ ਨਹੀਂ ਚੰਗਾ ਸਮਝਿਆ।
ਨਹੀਂ, ਵਧੀਆ ਕੀਤਾ, ਕੀ ਲੋੜ ਹੈ ਸਾਨੂੰ ਪੁੱਛਣ ਦੀ?
ਤੇ ਨਾ ਹੀ ਭਾਬੀ ਬੁਲਾਉਣਾ ਜ਼ਰੂਰੀ ਸਮਝਿਆ।
ਨਹੀਂ, ਬਹੁਤ ਵਧੀਆ ਕੀਤਾ, ਮੈਂ ਕਹਿੰਨੀ ਉਹਨੂੰ ਅਕਲ ਹੀ ਤਾਂ ਆਣੀ ਹੈ।
ਮੰਮੀ ਬਸ ਉੱਥੇ ਹੀ ਨਾ ਥੋੜੇ ਜਿਹੇ ਕੱਚੇ ਜਿਹੇ ਪੈ ਗਏ ਆਪਣੇ ਆਪ 'ਚ। ਬੁਲਾਉਣ ਨੂੰ ਅੱਗੇ ਆਉਣ, ਮੈਨੂੰ ਕਹੀ ਜਾਣ, ਮਾਂ ਦੀ ਮਮਤਾ ਨਾ, ਕਿਤੇ ਨਾ ਕਿਤੇ ਤੇ ਕਮਜ਼ੋਰ ਪੈ ਹੀ ਜਾਂਦੇ ਨੇ।
ਬਿਲਕੁਲ ਬਿਲਕੁਲ।
ਪਰ ਮੈਂ ਇਹ ਕਹਿੰਨੀ ਮੰਮੀ, ਅਜੇ ਹੋਰ ਥੋੜਾ ਟਾਈਮ, ਅਜੇ ਹੋਰ ਉਹਨਾਂ ਨੂੰ ਥੱਲੇ ਆ ਲੈਣ ਦੋ। ਬਹੁਤ ਹੀ ਅਸਮਾਨੇ ਤਾਂ ਚੜੇ ਹੋਏ ਸੀ। ਬੰਦਾ ਉੱਡੇ ਤਰੱਕੀਆਂ 'ਚ, ਪਰ ਹੰਕਾਰ 'ਚ ਨਾ ਉੱਡੇ। ਉਹਨਾਂ ਅੰਦਰ ਹੰਕਾਰ ਆ ਗਿਆ ਸੀ। ਮਾਂ ਨੂੰ ਮਾਂ ਨਹੀਂ, ਭੈਣ ਨੂੰ ਭੈਣ ਨਹੀਂ, ਬੰਦੇ ਨੂੰ ਬੰਦਾ ਨਹੀਂ ਸੀ ਜਾਣਦੇ। ਸਮਝ ਲੈਂਦੋ ਜੇ।
ਨਾਲੇ ਨਾ ਚਾਰ ਕੁ ਦਿਨ ਉਹਨਾਂ ਨੂੰ ਸੁਰਤ ਟਿਕਾਣੇ ਆ ਲੈਣ ਦੋ, ਤਾਂ ਕਿ ਜਿਹੜਾ ਸੇਵਕ ਹੈ ਨਾ, ਉਹ ਆਪ ਚੱਲ ਕੇ ਤੁਹਾਡੇ ਕੋਲ ਆਵੇ।
ਬਿਲਕੁਲ ਭਾਬੀ।
ਇੱਜ਼ਤ ਤੁਹਾਡੀ ਦੂਣੀ ਬਣੇਗੀ ਉਹਦੇ ਨਾਲ।
ਤੁਸੀਂ ਬਿਲਕੁਲ ਠੀਕ ਆ।
ਆਏਗਾ
ਹਾਂ, ਜੇ ਆਪ ਚੱਲ ਕੇ ਚਲੇ ਗਏ ਨਾ, ਤੇ ਉਹਦੇ ਨਾਲ ਵੇਖੋ ਉਹ ਇੱਜ਼ਤ ਨਹੀਂ ਰਹਿਣੀ। ਉਹਨਾਂ ਕਹਿਣਾ ਆਪੇ ਹੀ ਆ ਗਏ, ਫਿਰ ਉਹਨਾਂ ਨੇ ਹਾਵੀ ਹੋ ਜਾਣਾ ਇਹਨਾਂ ਤੇ।
ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੱਲ ਤੇ ਆ ਕੇ ਨਾ ਫਿਰ ਤਾਨਾ ਦੇਣ ਨੂੰ ਬਹਿ ਜਾਣਗੇ ਕਿ ਲੋ ਜੀ, ਲੈਣ ਤਾਂ ਨਹੀਂ ਤੁਹਾਨੂੰ ਆਏ, ਬੁਲਾਇਆ ਤਾਂ ਨਹੀਂ ਅਸੀਂ ਤੁਹਾਨੂੰ, ਆਪੇ ਚੱਲ ਕੇ ਆਏ ਹੋ।
ਹਾਂ। ਹਾਂ। ਬਿਲਕੁਲ ਬਿਲਕੁਲ।
ਯਾਦ ਤਾਂ ਬੰਦਾ ਕਈਆਂ ਨੂੰ ਕਰਦਾ ਵਾ, ਤੁਹਾਨੂੰ ਤਾਂ ਬਹਾਨਾ ਮਿਲਿਆ ਸੀ, ਮੈਂ ਕੀਤਾ ਯਾਦ, ਤੁਸੀਂ ਤੁਰ ਆਏ।
ਕਰਦਾ ਹੈ, ਬਿਲਕੁਲ।
ਤੁਰ ਆਏ।
ਕੁੜੀ ਨੂੰ ਇਹੀ 2 ਦਿਨ ਰੱਖਣ ਦਾ ਚਾਅ ਸੀ।
ਹਾਂ, ਫਿਰ ਇਹਦੇ ਤੇ ਹਾਂ।
ਮੈਂ ਨੀ ਚਾਹੁੰਦੀ ਮੰਮੀ ਤੁਹਾਡੇ ਤੇ ਕਦੀ ਵੀ ਕੋਈ ਗੱਲ ਆਵੇ, ਮੈਂ ਤਾਂ ਖੁਦ ਕਹਿੰਨੀ ਆ।
ਨਹੀਂ, ਅੰਜੂ ਤੇ ਵੀ ਗੱਲ ਆਏਗੀ ਕਿ ਕੀ ਗੱਲ, ਉੱਤੋਂ ਰੱਖਿਆ ਨਹੀਂ ਗਿਆ।
ਸੇਵਕ ਵਾਪਸ ਆਵੇ, ਪਰ ਉਹ ਵਾਲਾ ਸੇਵਕ ਆਵੇ ਜਿਹੜਾ ਸਾਡੇ ਕੋਲ ਪਿੰਡ ਹੁੰਦਾ ਸੀ।
ਨਹੀਂ ਅੰਜੂ, ਮੇਰਾ ਮਨ ਕਹਿੰਦਾ ਹੈ, ਜ਼ਰੂਰ ਸੇਵਕ ਆਏਗਾ ਸਾਨੂੰ ਲੈਣ।
ਮੈਂ ਮੰਨਦੀ ਹਾਂ ਮੰਮੀ, ਮਾਂ ਦੇ ਅੰਦਰ ਨਾ ਇੱਕ ਅਜੀਬ ਜਿਹੀ ਹਲਚਲ ਇਹੋ ਜਿਹੀ ਹੁੰਦੀ ਕਿ ਉਹ ਸਭ ਕੁਝ ਪਹਿਲਾਂ ਹੀ ਵੇਖ ਲੈਂਦੀ ਹੈ, ਮਹਿਸੂਸ ਕਰਨ ਲੱਗ ਪਏ ਹੋ।
ਬਿਲਕੁਲ।
ਥੋੜਾ ਜਿਹਾ ਟਾਈਮ, ਥੋੜਾ ਜਿਹਾ ਹੋਰ ਜੇਰਾ ਕਰ ਲਓ, ਦੇਖਣਾ ਸੀ ਖੁਸ਼ੀਆਂ ਆਉਣਗੀਆਂ ਨਾ ਤੇ ਸਮੇਟੀਆਂ ਵੀ ਨਹੀਂ ਜਾਂਦੀਆਂ ਮੁੜ ਕੇ, ਇਕੱਠੀਆਂ ਹੀ ਆਉਣਗੀਆਂ ਚੱਲ ਕੇ।
ਚੱਲ ਪੁੱਤ।
ਫਿਕਰ ਨਾ ਕਰੋ ਕਿਸੇ ਗੱਲ ਦੀ ਮੰਮੀ। ਨਾਲ ਇੱਕ ਗੱਲ ਹੋਰ, ਮੈਂ ਤੇ ਭਾਬੀ ਹੋਣੀ ਤੇ ਭਾਜੀ ਇਹ ਤੇ ਆਣ ਹੀ ਦੇ, ਤੁਸੀਂ ਕਿਹੜੇ ਕਿਹੜੇ ਨਵੇਂ ਨਵੇਂ ਬਿਜ਼ਨਸ ਸ਼ੁਰੂ ਕੀਤੇ, ਉੱਥੇ ਹੀ ਫਸੇ ਪਏ, ਤੋਂ ਇਹਨਾਂ ਦੀ ਤਬੀਅਤ ਬੜੀ ਖਰਾਬ ਹੋਈ ਹੈ।
ਆਹੋ, ਚਲੋ ਉਹ ਹੁਣ ਸੰਭਾਲਣੇ ਤਾਂ ਉਹਨੇ ਹੀ ਹੈ ਨਾ।
ਹਾਂਜੀ।
ਸਾਗਰ ਨੇ।
ਤੇ ਭਾਜੀ ਕਹਿੰਦੇ ਸੀ ਆਉਣ ਲੱਗੇ ਨੇ ਤੇ ਅਸੀਂ ਚੱਲੇ ਸੇਵਕ ਵੱਲ ਅੱਜ।
ਠੀਕ।
ਆ ਉਹਨੂੰ ਪੇਮੈਂਟ ਦੇਣੀ ਸੀ ਨਾ।
ਪੇਮੈਂਟ ਲਈ ਚੱਲੇ ਮੰਮੀ ਅਸੀਂ।
ਅੰਜੂ, ਕਿਹੜੀ ਪੇਮੈਂਟ ਲੈਣ ਚੱਲੀ ਤੂੰ?
ਲੈਣ ਕੁਝ ਨਹੀਂ ਚੱਲੀ ਮੰਮੀ, ਉਹਦੇ ਕੋਲ ਹੈਗਾ ਕੀ ਦੇਣ ਨੂੰ? ਪਿਆਰ ਨਹੀਂ,
ਰਿਸ਼ਤੇ ਨਹੀਂ,
ਕੁਝ ਨਹੀਂ ਹੈਗਾ ਉਹਦੇ ਕੋਲ। ਮੈਂ ਉਹਦੇ ਕੋਲ ਕੀ ਲੈਣਾ? ਦੇਣ ਚੱਲੀ, ਦੇਣ।
ਅੰਜੂ, ਕਿਹੜੀਆਂ ਗੱਲਾਂ 'ਚ ਫੇਰ ਪੈ ਗਈ ਤੂੰ?
ਮੰਮੀ, ਕਦੀ ਕਦੀ ਨਾ ਕੌੜਾ ਘੁੱਟ ਭਰਨਾ ਹੀ ਪੈਂਦਾ ਹੈ ਗਾਂ ਵਾਸਤੇ। ਕਹਿੰਦੇ ਨਾ ਗਲੇ 'ਚ ਖਰਖਰਾਹਟ ਜ਼ਿਆਦਾ ਹੋ ਜੇ, ਬੁਖਾਰ ਜ਼ਿਆਦਾ ਚੜ ਜੇ, ਤਾਂ ਕਾੜਾ ਕੜਵਾ ਹੀ ਹੁੰਦਾ ਹੈ, ਉਹਨੂੰ ਪੀਣਾ ਹੀ ਪੈਂਦਾ ਹੈ, ਤਾਂ ਹੀ ਬੰਦਾ ਠੀਕ ਹੁੰਦਾ ਹੈ। ਬਸ ਕੁਛ ਏਦਾਂ ਹੀ ਚੱਲਦਾ ਪਿਆ ਜਿੱਥੇ।
ਨਾਲੇ ਉਸ ਦਿਨ ਨਾ ਸੇਵਕ ਨੇ ਕਿਹਾ ਸੀ ਕਿ ਤੇਰੀ ਵਜ੍ਹਾ ਨਾਲ ਜਿਹੜਾ ਹੈ ਨਾ ਮੈਨੂੰ 70 ਲੱਖ ਦਾ ਘਾਟਾ ਪਿਆ। ਅਸੀਂ ਸਾਗਰ ਨੇ ਕਿਹਾ ਕਿ ਆਪਾਂ ਉਹ 'ਚੋਂ ਹੱਲੇ 25 ਲੱਖ ਰੁਪਈਆ ਉਹਨੂੰ ਦੇ ਆਈਏ। ਫਿਰ ਅਸੀਂ ਕਿਹਾ ਸੀਗਾ ਵੀ ਨਹੀਂ, ਮੈਂ ਇਹਨੂੰ ਕਿਹਾ ਸੀ ਸਾਗਰ ਨੂੰ, ਤੂੰ ਨਾ ਜਾ, ਕਿਉਂਕਿ ਜੇ ਤੂੰ ਗਿਆ ਤੇ ਫਿਰ ਜ਼ਿਆਦਾ ਗੱਲ ਫਿਰ ਨਾ ਵਿਗੜ ਜਵੇ।
ਕਿਉਂਕਿ ਮੈਂ ਬਰਦਾਸ਼ਤ ਹੀ ਨਹੀਂ ਕਰਨਾ ਜੇ ਉਹਨਾਂ ਨੇ ਉੱਠ ਕੇ ਕੁਛ ਕਹਿ ਦਿੱਤਾ।
ਤੇ ਮੈਂ ਕਿਹਾ ਸੀ ਛੋਟੇ ਨੂੰ ਲੈ ਜਾਵਾਂਗੇ ਨਾਲ ਤੇ ਨਾਲ ਅੰਜੂ ਚੱਲ ਜਾਏਗੀ, ਮੈਂ ਚੱਲ ਜਾਵਾਂਗੀ, ਅਸੀਂ ਤਿੰਨੋਂ ਜਾਣੇ ਦੇ ਆਉਂਦੇ ਹਾਂ।
ਵੇਖ ਲੈ ਅੰਜੂ, ਜਿੱਦਾਂ ਤੈਨੂੰ ਠੀਕ ਲੱਗੇ।
ਕੋਈ ਗੱਲ ਨਹੀਂ। ਪਾਪਾ ਆ ਗਏ। ਪਾਪਾ, ਪਾਣੀ ਲੈ ਕੇ ਆਵਾਂ?
ਨਹੀਂ ਪੁੱਤ, ਪਾਣੀ ਨਹੀਂ ਪੀਣਾ। ਪੁੱਤ, ਮੈਂ ਖਲੋ ਕੇ ਨਾ ਤੁਹਾਡੀਆਂ ਹੀ ਗੱਲਾਂ ਸੁਣ ਡਿਆ ਹਾਂ। ਇੱਕ ਇੱਕ ਗੱਲ ਤੇਰੀ ਸਹੀ ਆ।
ਮਾਸੜ ਜੀ, ਇਹ ਜ਼ਰੂਰੀ ਸੀ। ਜੇ ਇਹ ਨਾ ਕਰਦੇ ਨਾ ਤੇ ਫਿਰ ਸੇਵਕ ਨੇ ਨਾ ਅੰਜੂ ਨੂੰ ਹੀ ਮਿਹਣੇ ਦਿੰਦੇ ਰਹਿਣਾ ਸੀਗਾ। ਤੇ ਮੈਂ ਸਮਝਦੀ ਸੀਗੀ, ਸਾਗਰ ਨਾਲ ਮੈਂ ਸਲਾਹ ਕੀਤੀ ਕਿ ਆਪਾਂ ਉਹਨੂੰ ਕੁਛ ਅਮਾਉਂਟ ਦੇ ਦਈਏ, ਉਹਦੇ ਨਾਲ ਥੋੜਾ ਉਹਦਾ ਮੂੰਹ ਵੀ ਬੰਦ ਹੋ ਜਾਏਗਾ ਤੇ ਉਹਨੂੰ ਸਮਝ ਵੀ ਆ ਜਾਏਗੀ ਕਿ ਅਸੀਂ ਉਹਦਾ ਬੁਰਾ ਨਹੀਂ ਸੀ ਚਾਹੁੰਦੇ।
ਬਿਲਕੁਲ, ਸਾਡੇ ਵੱਲੋਂ ਕੋਈ ਧੋਖਾ ਹੀ ਨਹੀਂ ਨਾਲ। ਚਲੋ ਅਸੀਂ ਸਾਰੇ ਪੈਸੇ ਤਾਂ ਮੰਮੀ ਦੇ ਨਹੀਂ ਸਕਦੇ, ਕਿਉਂਕਿ ਅਜੇ ਮੁਨਾਫਾ ਕਿਸੇ ਪਾਸਿਓਂ ਆਇਆ
ਆਇਆ ਹੀ
ਆਇਆ ਹੀ ਨਹੀਂ ਹੈ।
ਕੋਲੋਂ ਜਿੰਨਾ ਹੋ ਸਕੇ ਅਸੀਂ ਕਰਦੇ ਨੇ, ਬਾਕੀ ਪਿੱਛੇ ਪੈਰ ਉਹਨੇ ਕੀਤੇ ਨੇ, ਸਾਈਨ ਉਹਨੇ ਕੀਤੇ, ਕੰਮ ਤੋਂ ਉਹਨੇ ਪੈਰ ਪਰੇ ਕੀਤਾ। ਜਦ ਤੱਕ ਮੁਨਾਫਾ ਨਹੀਂ ਹੋਏਗਾ ਤਦ ਤੱਕ ਹਿਸਾਬ ਨਹੀਂ।
ਹਿਸਾਬ ਨਹੀਂ।
ਉੱਕਾ ਬੁੱਕਾ ਉਹ ਕਹਿੰਦੇ ਜੋ ਉਹਨੇ ਲਾਇਆ ਸੀ ਨਾ, ਉਹਦਾ ਅਸੀਂ ਵਾਪਸ ਕਰ ਦਿੰਦੇ ਹਾਂ।
ਇਹ ਨਾ ਸਾਗਰ ਦੀ ਸੋਚ ਸੀਗੀ। ਕਈ ਵਾਰੀ ਨਾ ਬੱਚੇ ਇਹੋ ਜਿਹੀ ਕੰਮ ਕਰ ਜਾਂਦੇ ਆ ਜਿਹੜਾ ਆਪਾਂ ਸੋਚਿਆ ਵੀ ਨਹੀਂ ਹੁੰਦਾ, ਹੈਨਾ? ਤੇ ਉਹਨਾਂ ਦਾ ਕੀਤਾ ਜਿਹੜਾ ਨਾ ਵਧੀਆ ਹੁੰਦਾ ਹੈ। ਮੈਂ ਕਹਿੰਨੀ ਆ ਕਿ ਇਹ ਕੰਮ ਕਰ ਦੇਣਾ ਚਾਹੀਦਾ ਹੈ। ਤੁਸੀਂ ਕੀ ਕਹਿੰਦੇ ਹੋ? ਠੀਕ ਹੈ ਨਾ?
ਜੋ ਬੇਟਾ ਤੁਸੀਂ ਕਰ ਰਹੇ ਨਾ, ਸਹੀ ਕਰ ਰਹੇ ਜੇ। ਵੇਲਾ ਨਾ ਵੇਖੋ, ਜਿਹੜਾ ਕੰਮ ਕਰਨਾ ਝੱਟ ਕਰੋ।
ਹਾਂਜੀ, ਉਹੀ ਸੋਚਿਆ ਮਾਸੜ ਜੀ ਅਸੀਂ ਵੀ ਕੰਮ ਨਾ ਕਰ ਹੀ ਆਈਏ ਅੱਜ। ਅੰਜੂ, ਚੱਲੀਏ ਆਪਾਂ।
ਹਾਂਜੀ ਹਾਂਜੀ।
ਹਾਂ, ਛੋਟੇ ਨੂੰ ਵੀ ਕਰ ਫੋਨ ਤੇ ਆ ਜਾਵੇ ਤੇ ਫਿਰ ਆਪਾਂ ਹੋ ਆਈਏ ਉੱਧਰ।
ਠੀਕ ਹੈ ਜੀ, ਠੀਕ ਹੈ।
ਸੁਣੋ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ? ਉਹ ਤੁਹਾਨੂੰ ਪਤਾ ਕੀ ਸੋਚ ਕੇ ਬੈਠੇ ਹੋ? ਬੱਚਿਆਂ ਨਾਲ ਬੱਚੇ ਨਹੀਂ ਬਣੀ ਦਿੰਦਾ। ਇੱਕ ਤਾਂ ਅਸੀਂ ਧੀ ਦੇ ਘਰ ਰਹਿਣ ਡਏ ਆ, ਦੂਜਾ ਤੁਸੀਂ ਉਹਨਾਂ ਨੂੰ ਕਹਿਣ ਡਏ ਹੋ ਛੇਤੀ ਤੋਂ ਛੇਤੀ ਪੈਸੇ ਦੇਣ ਜਾਣਾ ਉਹਨਾਂ ਨੇ, ਤੇ ਤੁਸੀਂ ਚੰਗੇ ਲੱਗਦੇ ਇਹ ਗੱਲ ਕਹਿੰਦੇ ਵੀ ਮੇਰੇ ਮੁੰਡੇ ਨੂੰ ਪੈਸੇ ਦੇ ਆਓ? ਪੈਸੇ ਕਿਤੇ ਥੋੜੇ ਨਹੀਂਗੇ, 10-20 ਹਜ਼ਾਰ ਨਹੀਂਗਾ, 25 ਲੱਖ ਆ।
ਬੇਟਾ, ਜੋ ਵੀ ਕਰਨ ਡਏ ਆ ਨਾ, ਉਹ ਸਹੀ ਕਰਨ ਡਏ ਆ।
ਸਹੀ ਕਰਨ ਦੇ, ਕੱਲ ਨੂੰ ਸਾਡੀ ਕੁੜੀ ਨੂੰ ਮਿਹਣਿਆਂ ਦਾ ਘਰ ਬਣ ਜਾਏਗਾ।
ਬੇਟਾ, ਮੇਰੀ ਗੱਲ ਸੁਣ, ਉਹ ਰਿਸ਼ਤੇ ਜੋੜਨ ਲਈ ਨਾ ਕੋਈ ਨਾ ਕੋਈ ਗੇਮ ਹੀ ਕਰਨ ਡਏ ਆ, ਤੈਨੂੰ ਨਹੀਂ ਪਤਾ ਲੱਗਦਾ, ਤੈਨੂੰ ਸਮਝ ਨਹੀਂ ਆਉਂਦੀ, ਮੈਨੂੰ ਸਭ ਪਤਾ ਲੱਗ ਗਿਆ ਵਾ।
ਜ਼ਿਆਦਾ ਜੋ ਸਿਆਣੇ ਜੇ, ਤਾਂ ਹੀ ਭਰਾ ਅੱਗੇ ਤੇ ਤੁਹਾਡੇ ਕੋਲ ਚੱਲੀ ਨਹੀਂ ਹੈ, ਸਾਰਾ ਕੁਝ ਛੱਡ ਛਡਾ ਕੇ ਆ ਗਏ ਜੇ ਉਹਨਾਂ ਨੂੰ ਦੇ ਕੇ।
ਬੱਲੇ ਤੇਰੇ, ਧੀ ਨੂੰ ਮਿਹਣਾ ਮਿਲੇ ਨਾ ਮਿਲੇ, ਤੂੰ ਮੈਨੂੰ ਦੇਈ ਜਾ।
ਕੀਤੀ ਚੁੱਪ, ਸਹੁਰੇ ਘਰ ਵੀ ਚੁੱਪ, ਅੱਗੇ ਬੱਚਿਆਂ ਅੱਗੇ ਵੀ ਚੁੱਪ, ਤੇ ਅੱਜ ਹੁਣ ਧੀ ਦੇ ਘਰ ਵੀ ਚੁੱਪ। ਚਲੋ, ਮੈਂ ਤੇ ਚੁੱਪ ਹੀ ਚੰਗੀ।
ਹਾਂਜੀ।
ਯਾਰ, ਤੈਨੂੰ ਕਿਹਾ ਸੀਗਾ ਤੂੰ ਆ ਜੀਂ। ਚੱਲ ਕੋਈ ਗੱਲ ਨੀ, ਨਾ ਸਹੀ, ਮੈਂ ਬੈਠਾ ਹੀ ਹੋਇਆ ਵਾ। ਚਲੋ ਅੱਛਾ ਠੀਕ ਆ ਫਿਰ। ਆਹੋ ਕੋਈ ਗੱਲ ਨਹੀਂ, ਇੱਕੋ ਗੱਲ ਹੈਗੀ ਹੈ, ਮੈਂ ਬੈਠਾ ਕਰ ਦਾਂਗਾ ਸਾਰਾ ਕੁਝ, ਕੋਈ ਗੱਲ ਨਹੀਂ। ਚੱਲ ਠੀਕ ਆ, ਚੰਗਾ ਫਿਰ, ਓਕੇ। ਦੇ ਯਾਰ ਅੰਜੂ ਨੂੰ ਆਵਾਜ਼।
ਅੰਜੂ, ਆ ਜਾ ਹੁਣ।
ਆ ਗਈ ਭਾਬੀ, ਆ ਗਈ ਜੇ ਬਸ।
ਚਲ ਆ ਜਾ ਫਿਰ।
ਜਲਦੀ ਜਲਦੀ ਬੁਲਾ।
ਹਾਂ, ਆ ਰਹੀ।
ਭਾਬੀ ਆਵਾਜ਼ ਦਿੰਦੇ ਸੀ, ਕੀ ਗੱਲ ਹੋ ਗਈ?
ਅੰਜੂ, ਚੱਲ ਚੱਲੀਏ। ਸੇਵਕ ਨੂੰ ਪੈਸੇ ਨਹੀਂ ਦੇਣੇ? ਤੂੰ ਦੱਸ, ਮੰਮੀ ਡੈਡੀ ਨੂੰ ਖੜਨੇ ਕਿ ਨਹੀਂ?
ਪੁੱਛ ਲੈ, ਪੁੱਛ ਲੈ ਮੰਮੀ ਡੈਡੀ ਨੂੰ।
ਨਹੀਂ, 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 ਉਹਨਾਂ ਨੂੰ ਨਹੀਂ ਲਿਜਾਣਾ।
ਅੱਛਾ।
ਐਵੇਂ ਸੇਵਕ ਕੋਈ ਮਾੜਾ ਚੰਗਾ ਬੋਲੇਗਾ। ਹਾਲੇ ਰਹਿਣ ਦੇ, ਨਾਲੇ ਉਹ ਨਾ ਥੋੜਾ ਝੁੱਕ ਕੇ ਘਰ ਆਵੇ, ਫਿਰ ਸੋਚਾਂਗੇ।
ਠੀਕ ਹੈ ਜਿੱਦਾਂ ਜਿੱਦਾਂ ਭਾਬੀ,
ਠੀਕ ਹੈ ਨਾ?
ਕੈਸ਼ ਵਗੈਰਾ ਲੈ ਆਏ ਹੋ ਨਾ ਪਰ ਬੈਂਕ ਤੋਂ?
ਨਹੀਂ, ਕੈਸ਼ ਕੁਛ ਅੱਜ ਆਨਲਾਈਨ ਜ਼ਮਾਨਾ ਹੈਗਾ ਵਾ, ਕੁਛ ਮੈਂ ਕਰ ਦੇਣੇ ਆ ਆਪਣੇ ਮੋਬਾਈਲ, ਆਪਣਾ ਬੈਂਕ ਤੋਂ, ਕੁਛ ਸਾਗਰ ਨੇ ਕਰ ਦੇਣੇ ਆ।
ਅੱਛਾ।
ਤੇ ਕੁਛ ਮੈਂ ਅੰਜਲੀ ਕੋਲੋਂ ਕਰਵਾ ਦੇਣੇ ਆ।
ਨਹੀਂ, ਨਹੀਂ, ਕੀ ਲੋੜ ਸੀ ਅੰਜਲੀ ਦੇ ਅਕਾਊਂਟ ਚੋਂ ਕੱਢਣ ਦੀ? ਨਾਲੇ ਤੁਹਾਨੂੰ ਕੀ ਲੋੜ ਆ? ਵੱਡਾ ਭਰਾ ਬੈਠਾ ਹੈ, ਉਹਨੇ ਸਾਰੇ ਇਕੱਠੇ ਕਰ ਦੇਣੇ ਆ।
ਭਾਬੀ, ਤੁਸੀਂ ਠੀਕ ਕਹਿੰਦੇ ਹੋ, ਕਿਉਂ ਭਰਾ ਨੂੰ ਤੰਗ ਕਰਨਾ? ਜੇ ਅਸੀਂ ਬੈਠੇ ਹੋਏ ਆ, ਤੇ ਅਸੀਂ ਆਪੇ ਕਰ ਦੇਣਾ ਸਾਰਾ ਕੁਝ।
ਨਾਲੇ ਸਾਡਾ ਤੁਹਾਡਾ ਕੋਈ ਵੰਡਿਆ ਨਹੀਂ ਹੋਇਆ।
ਤੁਹਾਨੂੰ ਤੰਗ ਹਾਂ।
ਨਹੀਂ, ਇਹ ਗੱਲ ਵੇਖਿਆ ਅੰਜੂ, ਆਈ ਸਾਡਾ ਪਰਿਵਾਰ ਤੇ ਤੂੰ ਵੀ ਕਰਮਾਂ ਵਾਲੀ ਹੈ, ਹੈਂ, ਸਾਡੇ ਪਰਿਵਾਰ ਦੇ ਨਾਲ ਰਲ ਗਈ ਹੈ, ਤੂੰ ਵੀ ਸਾਨੂੰ ਸਮਝ ਗਈ ਹੈ।
ਭਾਬੀ, ਪਤਾ ਮੈਂ ਕਿੰਨਾ ਕਿਸੇ ਵੇਲੇ ਆਪਣੇ ਆਪ 'ਚ ਸੋਚਦੀ ਆ, ਕਿਹੜੇ ਮੋਤੀ ਦਾਨ ਮੇਰੇ ਮਾਪਿਆਂ ਨੇ ਕੀਤੇ ਸੀ। ਪਹਿਲਾਂ ਤਾਂ ਇੱਕ ਗਲਤੀ ਹੋ ਗਈ ਜ਼ਿੰਦਗੀ 'ਚ, ਤੇ ਹੁਣ ਨਾ, ਹੁਣ ਤਾਂ ਸਾਰੀਆਂ ਖੁਸ਼ੀਆਂ ਨੇ ਮੇਰੀ ਝੋਲੀ ਪਾਤੀ। ਮੈਂ ਸ਼ੁਰੂ ਤੋਂ ਪਰਿਵਾਰ ਵੀ ਵੱਡਾ ਹੀ ਮੰਗਿਆ ਸੀ, ਮੈਨੂੰ ਸੋਹਣਾ ਪਰਿਵਾਰ ਮਿਲਿਆ।
ਇੱਕ ਗੱਲ ਦੱਸਾਂ, ਮੋਤੀ ਪੁੰਨ ਤੇਰੇ ਮਾਪਿਆਂ ਨੇ ਨਹੀਂ, ਅਸੀਂ ਕੀਤੇ।
ਅਸੀਂ ਕੀਤੇ ਆ।
ਚਲੋ ਫਿਰ ਚੱਲੀਏ ਫਿਰ।
ਚਲੋ।
ਚਲੋ।
ਅੰਜੂ, ਕੀ ਵੇਖਦੀ ਪਈ ਹੈ?
ਵੇਖਣਾ ਕੀ ਹੈ ਭਾਜੀ, ਪੇਕਾ ਘਰ ਤੇ ਪੇਕਾ ਹੀ ਹੁੰਦਾ ਨਾ। ਜਿੱਥੇ ਭਰਾ ਹੋਣ, ਮਾਪੇ ਹੋਣ, ਉੱਥੇ ਯਾਦਾਂ ਤਾਂ ਹੁੰਦੀਆਂ ਹੀ ਆ ਨਾ। ਚਾਹੇ ਬਚਪਨ ਸਾਡਾ ਪਿੰਡ 'ਚ ਨਿਕਲਿਆ ਸੀ, ਪਰ ਫਿਰ ਵੀ ਡੋਲੀ ਤਾਂ ਮੇਰੀ ਇਸੇ ਘਰੋਂ ਗਈ ਹੈ ਨਾ।
ਚੱਲ ਮੇਰੀ ਗੱਲ ਸੁਣ, ਇੰਨਾ ਮਨ ਨਾ ਭਰ। ਅਸੀਂ ਜਿਹੜੇ ਕੰਮ ਕਰਨ ਆਏ ਨਾ, ਅਸੀਂ ਉਹ ਕੰਮ ਕਰਨਾ। ਜੇ ਕੁਛ ਬੋਲੇਗਾ ਵੀ ਨਾ, ਇਗਨੋਰ ਕਰੀਂ।
ਹਾਂ, ਬਹੁਤੀ ਗੱਲ ਨਹੀਂ ਵਧਾਣੀ ਚੜਾਣੀ।
ਗੱਲ ਵਧਾਣੀ ਨਹੀਂ ਹੈ।
ਠੀਕ ਹੈ ਨਾ?
ਜਿਹੜਾ ਕੰਮ ਕਰੀਏ ਉਹ ਕਰ।
ਆਪਾਂ ਆਪਣਾ ਕੰਮ ਕਰੀਏ ਤੇ ਤੁਰੀਏ।
ਬਸ, ਬਸ।
ਠੀਕ ਹੈ ਨਾ?
ਚਲੋ, ਆਰਾਮ ਨਾਲ ਚਲੋ ਅੰਦਰ, ਵੇਖੋ।
ਸੇਵਕ, ਮੇਰੀ ਗੱਲ ਤੇ ਸੁਣੋ।
ਵਾਹ ਬਈ ਵਾਹ, ਵੇਖ ਅੰਜੂ, ਪਹਿਲੇ ਮਾਂ ਪਿਓ ਨੂੰ ਨਹੀਂ ਸੀ ਪਹਿਚਾਨਦਾ, ਫਿਰ ਉਸ ਤੋਂ ਬਾਅਦ ਭੈਣ ਨੂੰ ਵੀ ਨਹੀਂ ਸੀ ਪਹਿਚਾਨਦਾ। ਉਹ ਜਿਹਦੇ ਨਾਲ 5 ਸਾਲ ਕੰਮ ਕੀਤਾ, ਤੂੰ ਉਹਨੂੰ ਨਹੀਂ ਪਹਿਚਾਨਦਾ? ਵਾਹ ਬਈ ਵਾਹ, ਕਮਾਲ ਹੈ ਤੇਰੇ।
ਛੱਡੋ ਭਾਜੀ, ਅਸੀਂ ਇੱਥੇ ਪਹਿਚਾਨ ਤੇ ਰਿਸ਼ਤੇ ਨਾਤੇ ਯਾਦ ਕਰਾਉਣ ਨਹੀਂ ਆਏ, ਕੋਈ ਲੋੜ ਹੀ ਨਹੀਂ ਸਾਨੂੰ। ਵੈਸੇ ਵੀ ਜਿਸਕਾ ਕੰਮ ਉਸੀ ਕੋ ਸਾਜੇ, ਇਹ ਇਹਨਾਂ ਦਾ ਹੀ ਕੰਮ ਹੈ ਰਿਸ਼ਤੇ ਨਾਤਿਆਂ ਨੂੰ ਨਾ ਪਹਿਚਾਨਣਾ।
ਨਹੀਂ ਦੀਦੀ, ਦੀਦੀ, ਤੁਸੀਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹਨੂੰ ਬੁਲਾ ਰਹੀ ਸਤਿ ਸ੍ਰੀ ਅਕਾਲ?
ਸ਼ੁਕਰ ਹੈ ਸਤਿ ਸ਼੍ਰੀ ਅਕਾਲ ਕਰਤੀ, ਨਹੀਂ ਤੇ
ਬੰਦੇ ਨੂੰ ਪਹਿਚਾਨ ਵੀ ਨਹੀਂ ਆਉਂਦੀ ਛੇਤੀ।
ਨਹੀਂ ਨਹੀਂ ਦੀਦੀ।
ਇਹਨੇ ਹੀ ਰਿਸ਼ਤੇ ਤੋੜੇ ਸੀ ਵੀ ਤੁਹਾਡਾ ਸਾਡਾ ਕੋਈ ਰਿਸ਼ਤਾ ਨਹੀਂ, ਚਲੇ ਜਾਓ ਇੱਥੋਂ।
ਮੈਂ ਮੰਨਦੀ ਹਾਂ ਮੇਰੇ ਤੋਂ ਬੜੀ ਵੱਡੀ ਗਲਤੀ ਹੋਈ ਆ, ਪਰ ਦੀਦੀ ਮੈਨੂੰ ਮਾਫ ਕਰ ਦਿਓ। ਮੰਮੀ ਡੈਡੀ ਵੀ ਨਾਲ ਆਏ ਆ। ਮੈਨੂੰ ਪਤਾ ਸੀ, ਮੈਂ ਸੇਵਕ ਤੁਹਾਨੂੰ ਦੱਸਿਆ ਸੀ ਨਾ ਉਦਣ ਕਿ ਮੈਨੂੰ ਮਿਲੇ ਆ। ਮੰਮੀ ਦੀ ਅੱਖਾਂ 'ਚ ਮੈਂ ਦਰਦ ਵੀ ਵੇਖਿਆ ਸੀ, ਮੈਨੂੰ ਲੱਗਦਾ ਸੀ ਕਿ ਉਹਨਾਂ ਨੇ ਆ ਜਾਣਾ ਵਾ, ਉਹ ਨਹੀਂ ਆਏ, ਕਿੱਥੇ ਆ?
ਬਸ ਕਰ ਸਿਮਰਤ, ਹੋਰ ਕਿੰਨਾ ਨਾਟਕ ਕਰੇਂਗੀ? ਤੇਰੇ ਨਾਟਕ ਵੇਖ ਵੇਖ ਕੇ ਨਾ ਮੈਂ ਤੇ ਅੱਕ ਸੜ ਗਈ ਆ, ਪਰ ਤੂੰ ਨਹੀਂ ਛੱਡਦੀ ਨਾਟਕ ਕਰਨੇ। ਮੈਂ ਵੈਸੇ ਨਾ ਆਪਣੇ ਪਰਿਵਾਰ ਦੇ ਸਾਹਮਣੇ ਕੁਝ ਕਹਿਣਾ ਨਹੀਂ ਚਾਹੁੰਦੀ, ਪਰ ਮੇਰੇ ਪਰਿਵਾਰ ਤੋਂ ਕੁਝ ਲੁਕਿਆ ਵੀ ਨਹੀਂਗਾ। ਅਸੀਂ ਨਾ ਇੱਥੇ ਬਸ ਜਿਹੜਾ ਥੋੜਾ ਬਹੁਤ ਹਿਸਾਬ ਰਹਿੰਦਾ ਸੀ ਨਾ, ਉਹ ਕਲੀਅਰ ਕਰਨ ਆਏ ਆ। ਪਰ ਦੱਸ ਦੇਣਾ ਚਾਹਨੀ ਆ, ਮੇਰਾ ਬੰਦਾ ਫਰੋਡ ਨਹੀਂਗਾ, ਧੋਖੇਬਾਜ਼ ਨਹੀਂਗਾ, ਹਰ ਚੀਜ਼ ਨੂੰ ਜਾਣ ਕੇ ਸਮਝ ਕੇ ਚੱਲਣ ਵਾਲਾ ਵੈ। ਜੇ ਕਹਿੰਨੀ ਹੈ ਤੇ ਦਹਿਲੀਜ਼ ਤੇਰੀ ਦੇ ਅੰਦਰ ਆ ਕੇ ਬਹਿ ਜਾਈਏ?
ਨਹੀਂ ਨਹੀਂ ਦੀਦੀ, ਆਓ ਤੁਸੀਂ ਆਓ, ਆ ਜਾਓ, ਆ ਜਾਓ।
ਰਿਸ਼ਤੇ ਜੋੜਨਾ ਤਾਂ ਅਸੀਂ ਸਿੱਖਿਆ ਹੈ, ਇਹਨਾਂ ਨੇ ਤਾਂ ਸਿਰਫ ਤੋੜਨਾ ਹੀ ਸਿੱਖਿਆ।
ਨਹੀਂ ਭਾਬੀ, ਏਦਾਂ ਨਾ ਕਹੋ, ਮੈਨੂੰ ਸਾਰੀ ਸਮਝ ਆ ਗਈ ਰਿਸ਼ਤਿਆਂ ਦੀ ਵੀ, ਤੁਹਾਡੀ ਵੀ। ਦੀਦੀ।
ਯਾਦ ਹੈ ਉਹ ਦਿਨ ਸਿਮਰਤ, ਜਿਸ ਦਿਨ ਤੂੰ ਕਿਹਾ ਸੀ ਕਿ ਜੇ ਤੇਰੇ ਕਰਕੇ, ਇਹਨੂੰ ਕਿਹਾ ਸੀ ਨਾ ਅੰਜੂ ਨੂੰ, ਜੇ ਤੇਰੇ ਕਰਕੇ ਮੇਰੇ ਆਦਮੀ ਨੂੰ ਕੁਝ ਹੋਇਆ ਤੇ ਮੈਂ ਤੇਰੇ ਤੋਂ ਕੱਢੂੰਗੀ। ਯਾਦ ਹੈ? ਅੱਜ ਸਾਡਾ ਦਿਲ ਨਹੀਂ ਕਰਦਾ ਤੇਰੀ ਅੰਦਰ ਆਉਣ ਨੂੰ।
ਨਹੀਂ।
ਮੈਂ ਤਾਂ ਕਹਿੰਦੀ ਇੱਥੇ ਹੀ ਗੱਲ ਕਰੋ ਤੇ ਖਤਮ ਕਰੋ।
ਨਹੀਂ ਨਹੀਂ, ਏਦਾਂ ਨਾ ਕਹੋ ਭਾਬੀ ਜੀ। ਦੀਦੀ, ਇਹ ਵੀ ਤੁਹਾਡਾ ਘਰ ਆ, ਤੁਸੀਂ ਆਓ ਅੰਦਰ, ਆ ਜਾਓ।
ਆ ਕੀ ਕਹਤਾ ਹੈ?
ਤੇਰਾ ਘਰ? ਵਾਹ ਬਈ ਵਾਹ।
ਅੰਜੂ, ਇਹ ਕੀ ਮੈਂ ਸੁਣਨ ਡਈ ਆ?
ਕਹਿੰਦੇ ਨਾ ਭਾਬੀ, ਜਦੋਂ ਬੰਦੇ ਦੇ ਪੈਰਾਂ ਤੋਂ ਜ਼ਮੀਨ ਤੇ ਸਿਰ ਤੋਂ ਛੱਤ ਹਿੱਲ ਜੇ, ਬਹੁਤਾ ਨਹੀਂ ਤੇ ਥੋੜਾ ਜਿਹਾ ਖਜ਼ਾਨਾ ਹਿੱਲ ਜੇ, ਫਿਰ ਬੰਦਾ ਨਾ ਮਿੱਠਾ ਪਿਆਰਾ ਹੋ ਕੇ ਨਾ ਦੂਸਰਾ ਡੰਗ ਮਾਰਨ ਦੀ ਤਿਆਰੀ 'ਚ ਆ ਹੀ ਜਾਂਦਾ।
ਨਹੀਂ ਨਹੀਂ ਦੀਦੀ।
ਇਹਦੇ ਪਿੱਛੇ ਵੀ ਇਹਦੀ ਕੋਈ ਚਾਲ ਹੀ ਹੋਣੀ ਹੈ।
ਨਹੀਂ ਨਹੀਂ ਭਾਬੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ? ਮੈਂ ਸੱਚੀ ਦਿਲੋਂ ਤੁਹਾਡੇ ਕੋਲ ਮਾਫੀ ਮੰਗਦੀ ਆ। ਮੈਂ ਤੇ ਤੁਹਾਡੇ ਘਰ ਵੀ ਆਉਣਾ ਸੀ। ਪੁੱਛ ਲਓ ਸੇਵਕ ਨਾਲ, ਮੈਂ ਉਹ ਸਵੇਰੇ ਗੱਲ ਕੀਤੀ ਕਿ ਮੈਂ ਖੁਦ ਮੰਮੀ ਡੈਡੀ ਨੂੰ ਲੈ ਕੇ ਆਉਂਗੀ, ਤੁਹਾਨੂੰ ਮੈਂ ਇਸ ਘਰ 'ਚ ਲੈ ਕੇ ਆਉਂਗੀ।
ਆਉਣਾ ਸੀ, ਮਤਲਬ ਦੂਰ ਹੈ ਨਾ, ਦੂਰ ਬਹੁਤ ਹੈ, ਟਿਕਟ ਬੁੱਕ ਕਰਾਣੀ ਪੈਣੀ ਸੀ, ਤਾਈਓ ਅਸੀਂ ਆਣਾ ਸੀ।
ਹਿੰਮਤ ਨਹੀਂ ਆਈ ਹੈ ਨਾ। ਰਿਜ਼ਰਵੇਸ਼ਨ।
ਰਹਿਣ ਦੇ, ਕੋਈ ਗੱਲ ਨੀ। ਜਿਹੜਾ ਕੰਮ ਅਸੀਂ ਕਰਨਾ ਹੈ, ਜੇ ਕਹਿੰਨੀ ਹੈ ਤੇ ਅਸੀਂ ਕਰ ਲਈਏ, ਨਹੀਂ ਤੇ ਇੱਥੇ ਖਲੋਤੇ ਖਲੋਤੇ ਕਰ ਲੈਨੇ।
ਨਹੀਂ ਨਹੀਂ ਦੀਦੀ, ਤੁਸੀਂ ਆਓ ਅੰਦਰ, ਆ ਜਾਓ। ਸੇਵਕ, ਚਲੋ ਸੇਵਕ, ਆ ਜਾਓ ਅੰਦਰ, ਦੀਦੀ ਹੁਣੀ ਆਏ ਆ।
ਦੀਦੀ ਹੁਣੀ ਆਏ? ਤੂੰ ਵੇਖ ਹੀ ਲਿਆ ਅੱਜ, ਜਿਹੜੇ ਮੇਰੀ ਇੰਨੀ ਇੱਜ਼ਤ ਕਰਦੇ ਹੁੰਦੇ ਸੀ, ਅੱਜ ਮੇਰੇ ਥੂ ਥੂ ਕਰਨ ਡੇ ਮੇਰੇ ਉੱਤੇ। ਕੀ ਛੱਡਿਆ ਈ ਮੇਰੇ ਪੱਲੇ? ਕੁਝ ਨਹੀਂ। ਬੇਇੱਜ਼ਤੀ ਲਾ ਲਾ ਕੇ ਗੱਲਾਂ ਕਰਨ ਡੇ ਅੱਜ ਮੈਨੂੰ।
ਦੀਦੀ।
ਸਿਰਫ ਤੇਰੇ ਕਰਕੇ।
ਦੀਦੀ, ਤੁਸੀਂ ਰੋਕੋ ਹਾਂ ਇਹਨਾਂ ਨੂੰ, ਇਹ ਘਰ ਛੱਡ ਕੇ ਚੱਲੇ ਆ। ਦੀਦੀ, ਤੁਸੀਂ ਸਮਝਾਓ ਇਹਨਾਂ ਨੂੰ। ਦੀਦੀ, ਸੇਵਕ, ਨਾ ਜਾਓ ਵੇਲੋ।
ਉਹ ਕਿਵੇਂ ਰੋਕੇ? ਆਦਮੀ ਤੇਰਾ, ਤੂੰ ਉਹਦੀ ਹੈ, ਤੇ ਉਹ ਕਿਸ ਵਜ੍ਹਾ ਨਾਲ ਰੋਕੇ?
ਚਲੋ, ਮੈਂ ਵੈਸੇ ਤਾਂ ਰੋਕ ਨਹੀਂ ਸਕਦੀ, ਪਰ ਇੰਨੀ ਗੱਲ ਜ਼ਰੂਰ ਤੇਰੇ ਘਰ ਵਾਲੇ ਨੂੰ ਕਵਾਂਗੀ, ਆ ਕੇ ਨਾ 2 ਮਿੰਟ ਸਾਹਮਣੇ ਬਹਿ ਜਾਵੇ ਤੇ ਹਿਸਾਬ ਪੂਰਾ ਕਰ ਲੈ।
ਨਹੀਂ ਦੀਦੀ, ਮੇਰਾ ਘਰ ਵਾਲਾ ਬਾਅਦ ਵਿੱਚ, ਤੁਹਾਡਾ ਪਹਿਲਾਂ ਭਰਾ ਵਾ।
ਹਿਸਾਬ ਕਰ ਲੈ ਜਿਹੜਾ ਕਰਨਾ।
ਤੁਸੀਂ ਆਪ ਉਹਨੂੰ ਸਮਝਾਓ। ਹਾਂ, ਤੁਸੀਂ ਕਹੋ ਉਹਨਾਂ ਨੂੰ ਨਾ ਜਾਣ।
ਸਾਨੂੰ ਇੰਨੀ ਲੋੜ ਨਹੀਂ ਹੈਗੀ ਉਹਨੂੰ ਸਮਝਾਉਣ ਦੀ। ਅਸੀਂ ਪਲਾਟ ਵੀ ਵੇਖਣ ਜਾਣਾ ਹੈ। ਚੱਲ ਅੰਜੂ, ਉੱਥੇ ਜਿਹੜਾ ਦੇਖੀਏ ਮਿਸਤਰੀਆਂ ਨੇ ਕੰਮ ਨਿਬੇੜਿਆ ਜਾਂ ਹਾਲੀ ਉਹ ਨਹੀਂ ਰੱਖਿਆ ਹੈ।
ਹਾਂ।
ਜਿਹੜਾ ਮੰਮੀ ਜੀ ਨੇ ਉੱਥੇ ਰਹਿਣ ਵਾਸਤੇ ਤਿਆਰ ਕਰਨ ਡਏ ਅਸੀਂ।
ਵੇਖੀ ਕਿੰਨਾ ਕੰਮ ਤਿਆਰ ਕੀਤਾ ਉਹਨਾਂ ਨੇ।
ਦੇਖੀਏ।
ਤੇ ਇਹਨਾਂ ਦਾ ਹਿਸਾਬ ਕਿਤਾਬ ਕਰੋ, ਜੋ ਅਸੀਂ ਕਰਨਾ, ਜਿਹੜਾ ਜੋ ਕੰਮ ਅਸੀਂ ਕਰਨ ਆਏ ਆ, ਉਹ ਕੰਮ ਕਰੀਏ।
ਹਾਂ, ਬਸ।
ਬੈਠੋ, ਆ ਬਈ।
ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਬਸ ਜਲਦੀ ਕੰਮ ਨਿਬੇੜੋ ਤੇ ਚੱਲੀਏ।
ਚਲੋ। ਚਲੋ ਬੈਠ ਅੰਜੂ। ਸੇਵਕ, 10 ਮਿੰਟ ਬੈਠ। ਸਾਡੇ ਨਾਲ ਟਾਈਮ ਕੱਢ ਥੋੜਾ ਜਿਹਾ, ਫਿਰ ਤੂੰ ਜਿਵੇਂ ਕਰਨਾ ਹੋਏਗਾ ਤੂੰ ਕਰ ਲਈ।
10 ਮਿੰਟ ਬੈਠ।
ਆ ਜਾ।
ਇੱਕ ਮਿੰਟ ਦੀਦੀ, ਮੈਂ ਕੁਝ ਕਹਿਣਾ ਚਾਹੁੰਦਾ ਭਾਈ ਉਹਨਾਂ ਨੂੰ।
ਤੂੰ ਵੀ ਬੋਲ ਲੈ।
ਲੋ, ਸੁਣ ਲਓ ਜੀ, ਘਰ ਆਏ ਸੁਣਨੀ ਤੇ ਪੈਣੀ ਸਾਨੂੰ।
ਹੂੰ, ਬੋਲੋ ਜੀ।
ਪਰ ਸੇਵਕ, ਇਹ ਯਾਦ ਰੱਖੀ, ਇਹ ਆਖਰੀ ਵਾਰ ਹੈ।
ਭਾਜੀ।
ਤੇ ਨਾਲੇ ਜੇ ਕੋਈ ਉੱਚੀ ਨੀਵੀਂ ਕੀਤੀ ਨਾ, ਤੇ ਉਹ ਸਹਿਨ ਨਹੀਂ ਹੋਏਗੀ ਉਹਨੂੰ।
ਨਾ ਭਾਬੀ, ਉੱਚੀ ਨੀਵੀਂ ਮੈਂ ਕਿੱਥੇ ਕਰਨੀ ਆ? ਉੱਚੀ ਨੀਵੀਂ ਕਰਨ ਜੋਗਾ ਰਿਹਾ ਹੀ ਨਹੀਂ ਮੈਂ। ਇੰਨਾ ਕੁਝ ਕਰਤਾ ਭਾਜੀ ਉਹਨਾਂ ਨਾਲ। ਅਸਕਰ ਨੂੰ ਇਹਨਾਂ ਨੂੰ ਕਹਿੰਦਾ ਰਿਹਾ ਮੈਂ ਭਾਜੀ ਉਹਨਾਂ ਨੂੰ ਫਰਾਡ, ਪਤਾ ਨਹੀਂ ਕੀ ਕੀ ਕਿਹਾ ਮੈਂ। ਫਰਾਡ, ਫਰਾਡ ਤੇ ਮੈਂ ਜਿਹਨੇ ਤੁਹਾਡੇ ਨਾਲ ਧੋਖਾ ਕੀਤਾ, ਨਿਕਲ ਆਇਆ ਉੱਥੋਂ। ਧੋਖਾ ਵੀ ਉਸ ਬੰਦੇ ਨਾਲ ਕੀਤਾ ਜਿਹਨੇ ਮਾੜੇ ਟਾਈਮ ਤੇ ਮੇਰੀ ਬਾਂਹ ਫੜੀ ਏ, ਜਿਹਨੇ ਮੇਰਾ ਇੰਨਾ ਸਾਥ ਦਿੱਤਾ ਏ, ਤੇ ਅੱਜ ਉਹ ਬੰਦੇ ਦਾ ਅੱਖਾਂ ਨਾਲ ਅੱਖਾਂ ਮਿਲਾਉਣ ਜੋਗਾ ਨਹੀਂ ਰਿਹਾ ਮੈਂ। ਉਹ ਮੈਂ ਤੇ ਮਾਫੀ ਦਾ ਹੱਕਦਾਰ ਨਹੀਂ ਹੈਗਾ। ਮਾਫੀ ਉਹਨੂੰ ਦਿੱਤੀ ਜਾਂਦੀ ਹੈ ਜਿਹਨੇ ਕੋਈ ਗਲਤੀ ਕੀਤੀ। ਮੈਂ ਤੇ ਗੁਨਾਹ ਕੀਤੇ, ਗਲਤੀ ਨਹੀਂ ਕੀਤੀ। ਬਾਕੀ ਤੁਸੀਂ ਜੋ ਸਮਝਣਾ ਸਮਝ ਲਓ। ਕਹਿ ਦੋ ਜਨਾਨੀ ਤੇ ਲੱਗਾ ਜੋਰੂ ਦਾ ਗੁਲਾਮ, ਜਨਾਨੀ ਮਗਰ ਲੱਗ ਕੇ ਇਹ ਕੁਝ ਕੀਤਾ। ਉਹ ਜੇ ਉਹਦੇ ਮਗਰ ਲੱਗਾ ਸੀ, ਮੇਰੀ ਵੀ ਤੇ ਅਕਲ ਤੇ ਪੜਦਾ ਪਿਆ ਸੀ। ਜੇ ਮੈਨੂੰ ਅਕਲ ਆ ਜਾਂਦੀ ਤੇ ਅੱਜ ਇਹ ਕੁਝ ਨਹੀਂ ਹੋਣਾ। ਚਲੋ, ਭੈਣ ਨੇ ਵਿਆਹ ਕਰਾਇਆ ਸਾਗਰ ਭਾਈ ਨਾਲ, ਕੋਈ ਭੱਜ ਕੇ ਤੇ ਨਹੀਂ ਕਰਾਇਆ, ਗੁਨਾਹ ਨਹੀਂ ਕੀਤਾ ਜੇ ਵਿਆਹ ਕਰਾਤਾ ਹੈ। ਬਸ ਮੈਨੂੰ ਦੱਸਣ ਦਾ ਨਜ਼ਰੀਆ ਗਲਤ ਹੈ। ਜਿੱਦਾਂ ਮੈਨੂੰ ਦੱਸਿਆ ਗਿਆ ਸੀ ਨਾ, ਗੁੱਸਾ ਤੇ ਮਨ ਚ ਹੁੰਦਾ ਹੀ ਆ। ਹੁਣ ਮੈਨੂੰ ਆਪ ਨਹੀਂ ਸਮਝ ਲੱਗਣ ਦੀ, ਮੈਂ ਤੁਹਾਡੇ ਕੋਲੋਂ ਮਾਫੀ ਮੰਗਾ ਜਾਂ ਕੀ ਕਰਾਂ। ਮੈਂ ਤਾਂ ਤੁਹਾਡੇ ਘਰੇ ਆਉਣ ਵਾਲਾ ਸੀ, ਪਰ ਫੇਰ ਮਨ ਨੂੰ ਸਮਝਾਇਆ, ਨਹੀਂ, ਤੂੰ ਇਹਨਾਂ ਦੇ ਮੂੰਹ ਨਹੀਂ ਲੱਗਣ ਵਾਲਾ। ਤੇਰੀ ਮੇਰੀ ਤੇ ਭਾਜੀ ਔਕਾਤ ਹੀ ਕੁਝ ਨਹੀਂ ਆ। ਮੈਂ ਤੇ ਰਿਹਾ ਹੀ ਕੁਝ ਨਹੀਂ ਤੁਹਾਡੇ ਅਗਾੜੀ, ਜਿੰਨਾ ਕੁਝ ਮੈਂ ਕਰਤਾ, ਉਹ ਵੀ ਇੱਕ ਜਨਾਨੀ ਮਗਰ ਲੱਗ ਕੇ ਆਪਣੇ ਬੁੱਢੇ ਮਾਂ-ਬਾਪ ਨੂੰ ਘਰੋਂ ਕੱਢਤਾ, ਭੈਣ ਨਾਲ ਐਡਾ ਮਾੜਾ ਨਜ਼ਰੀਆ ਕੀਤਾ।
ਬਸ ਕਰ ਸੇਵਕ, ਬਹੁਤ ਗੱਲਾਂ ਸੁਣ ਲਈਆਂ, ਬਹੁਤ ਸਮਝਾ ਰਿਹਾ ਤੂੰ। ਅੱਜ ਤੇਰੇ ਬੋਲਣ ਦਾ ਤੇ ਸਮਝਾਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ।
ਤਰੀਕਾ ਵੀ ਚੇਂਜ ਹੈ।
ਮੈਂ ਉਹੀ ਤਾਂ ਕਿਹਾ ਸੀ, ਜਦੋਂ ਸਿਰ ਤੋਂ ਛੱਤ ਤੇ ਪੈਰ ਤੋਂ ਜ਼ਮੀਨ ਹਿਲਦੀ ਹੈ ਨਾ, ਉਹ ਬੰਦੇ ਨੂੰ ਥੋੜੀ ਜਿਹੀ ਠੋਕਰ ਲੱਗਦੀ ਹੈ, ਪਰ ਜਦੋਂ ਸਭ ਕੁਝ ਮਿਲ ਜਾਏ ਨਾ, ਆਪਣੇ ਤੇਵਰ ਤੇ ਆਪਣੇ ਰੰਗ ਉਹ ਦੁਬਾਰਾ ਦਿਖਾਉਂਦਾ ਹੈ। ਮੈਂ ਕੱਲ ਵੀ ਉਦਾਂ ਹੀ ਸੀ, ਅੱਜ ਵੀ ਇਦਾਂ ਹੀ ਆ। ਮੇਰਾ ਬੋਲਣਾ, ਮੇਰਾ ਗੱਲ ਕਰਨਾ ਉਵੇਂ ਹੀ ਹੈ। ਇਹ ਨਾ ਸੋਚਣਾ ਕਿ ਮੇਰੇ ਕੋਲ ਚਾਰ ਛਿੱਲੜ ਵੱਧ ਆ ਗਏ ਤੇ ਤਾਂ ਨਾ, ਮੇਰੇ ਕੋਲ ਛਿੱਲੜਾਂ ਨਾਲੋਂ ਵੱਧ ਕੇ ਨਾ ਮੈਨੂੰ ਰਿਸ਼ਤੇ ਮਿਲੇ ਨੇ। ਮੈਂ ਇੱਕ ਭਰਾ ਦੇ ਪਿਆਰ ਨੂੰ ਤਰਸੀ ਹਮੇਸ਼ਾ, ਮੈਨੂੰ ਦੋ ਦੋ ਭਰਾਵਾਂ ਦਾ ਪਿਆਰ ਮਿਲਿਆ। ਮੈਨੂੰ ਜੇਠ ਨਹੀਂ ਮਿਲੇ, ਸਕੇ ਭਰਾਵਾਂ ਵਾਲਾ ਪਿਆਰ ਮਿਲਿਆ। ਜੋ ਪਿਆਰ ਕਦੀ ਤੂੰ ਕਰਦਾ ਸੀ ਪਿੰਡ 'ਚ, ਮੇਰਾ ਖਿਆਲ ਰੱਖਦਾ ਸੀ, ਵੇਂਹਦਾ ਸੀ ਕਿੱਧਰ ਹੈ ਭੈਣ। ਜੇ ਉਹ ਮਾਰ ਕੁੱਟ ਕਿਤੇ ਕਰਦਾ ਸੀ ਨਾ ਮੇਰੇ ਨਾਲ, ਤੇ ਤੂੰ ਛੁਡਾ ਕੇ ਲਿਆਇਆ ਸੀ। ਮੈਂ ਰੱਖਾਂਗਾ ਗਲ ਲਾ ਕੇ, ਧੀਆਂ ਵਾਂਗ, ਭੈਣ ਵਾਂਗ ਨਹੀਂ। ਤੇਰੇ ਕੋਲ ਬਰਦਾਸ਼ਤ ਨਹੀਂ ਸੀ ਹੁੰਦਾ। ਮੇਰੀਆਂ ਖੁਸ਼ੀਆਂ ਵੇਂਹਦਾ ਸੀ, ਅੱਥਰੂ ਨਹੀਂ ਸੀ ਵੇਖ ਪਾਉਂਦਾ। ਮੰਨਿਆ ਸ਼ਰੀਕੇ ਭਾਈਚਾਰੇ 'ਚ ਬੜਾ ਕੁਝ ਹੋਇਆ, ਤੂੰ ਨਿਕਲ ਆਇਆ। ਬਸ, ਮੈਂ ਕੋਈ ਪੁਰਾਣੀ ਗੱਲ ਕਰਨਾ ਹੀ ਨਹੀਂ ਚਾਹੁੰਦੀ, ਕੋਈ ਮਤਲਬ ਹੀ ਨਹੀਂ ਬਣਦਾ ਇਹਨਾਂ ਗੱਲਾਂ ਦਾ। ਭਾਜੀ, ਕੱਢੋ ਸਕੈਨਰ।
ਖੋਲ ਬਈ।
ਫੋਨ ਖੋਲ ਆਪਣਾ ਸਕੈਨਰ ਤੇ ਜਿਹੜਾ ਹਿਸਾਬ ਹੈ ਨਾ ਕਲੀਅਰ ਕਰ।
ਮੋਬਾਈਲ ਕੱਢ ਆਪਣਾ।
ਵੇਖ ਸੇਵਕ, ਗੱਲਾਂ ਨਾ ਕਰ।
ਦੀਦੀ, ਮੈਨੂੰ ਮੈਨੂੰ ਮਾਫ ਕਰ ਦੋ ਵੇਲੋ।
25 ਲੱਖ। 25 ਲੱਖ ਤੇਰਾ ਹੋਇਆ ਸੀ ਨਾ, 25 ਦਾ 25 ਲੱਲਾ। ਜੇ ਕੋਈ ਮੁਨਾਫਾ ਆਇਆ ਤੇ ਤੇਰੇ ਘਰ ਪਹੁੰਚ ਜਾਏਗਾ।
ਆ ਦੀਦੀ, ਬਸ ਕਰੋ। ਮੰਨਦਾ ਮੇਰੇ ਕੋਲੋਂ ਗਲਤੀ ਹੋਈ ਆ, ਤੇ ਮੇਰੀਆਂ ਗਲਤੀਆਂ ਨੂੰ ਸੁਧਾਰਨ ਵਾਲੇ ਵੀ ਤੇ ਤੁਸੀਂ ਹੀ। ਮੈਨੂੰ ਦੱਸੋ, ਜਦੋਂ ਕਿਤੇ ਪਿੰਡ ਦੇ ਵਿੱਚ ਕੋਈ ਗਲਤ ਕੰਮ ਕਰਦਾ, ਕਿੰਨੇ ਸੁਧਾਰਿਆ ਮੈਨੂੰ? ਤੁਸੀਂ ਸੁਧਾਰਿਆ?
ਮੈਂ ਕੌਣ ਹਾਂ ਸੁਧਾਰਨ ਵਾਲੀ?
ਜੇ ਮੈਂ ਮੰਨ ਲਓ ਪਿੰਡ ਛੱਡ ਕੇ ਘਰ ਆ ਗਿਆ, ਇੱਥੇ ਸ਼ਹਿਰ ਲੱਭਣ ਵਾਲਾ ਕੌਣ ਸੀ? ਤੁਸੀਂ ਲੱਭਿਆ ਕਿਸੇ ਕੋਲ ਉੱਥੇ? ਤੁਸੀਂ ਲੱਭਿਆ ਦੀਦੀ। ਚਲੋ, ਜੇ ਮੈਂ ਵਿਆਹ ਕਰਾਇਆ ਤਾਂ ਵੀ ਤੁਸੀਂ ਐਗਰੀ ਹੋਏ ਕਿ ਨਹੀਂ, ਕੋਈ ਨਹੀਂ ਮੰਨਦਾ ਮੇਰੇ ਵਿਆਹ ਨੂੰ, ਸ਼ਰੀਕਾ ਭਾਈਚਾਰਾ ਕੋਈ ਮੰਨਦਾ ਨਹੀਂ, ਤੁਸੀਂ ਐਗਰੀ ਹੋਏ ਕਿ ਨਹੀਂ, ਹਾਂ ਵੀ ਜਿਹਦੇ ਸੇਵਕ ਦੀ ਖੁਸ਼ੀ ਉਹ ਕਰੇ। ਮੈਂ ਵਿਆਹ ਕਰਾ ਲਿਆ।
ਤੇ ਖਲੋਤੀ ਸੀ ਨਾ ਮੈਂ ਤੇਰੇ ਨਾਲ ਫਿਰ?
ਮੈਂ ਕਦੋਂ ਕਿਹਾ ਨਹੀਂ ਖਲੋਤੇ? ਮੈਂ ਕਹਿਣ ਡਿਆ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਮੈਂ।
ਕਿਉਂ? ਹੁਣ ਕਿਉਂ? ਮਿਲ ਗਈ ਮਾਪਿਆਂ ਨੂੰ ਛੱਤ, ਮਿਲ ਗਈ ਉਹਨਾਂ ਨੂੰ ਪਹਿਚਾਨ, ਨਹੀਂ ਲੋੜ ਤੇਰੀ, ਤੂੰ ਖੁਸ਼ ਰਹਿ ਆਪਣੇ ਘਰ 'ਚ।
ਕਿੱਥੇ ਖੁਸ਼ ਦੀਦੀ, ਖੁਸ਼? ਮੇਰੀ ਗੱਲ ਸੁਣੋ, ਕਾਹਦਾ ਖੁਸ਼ ਆ ਮੈਂ? ਘਰ ਛੱਡ ਕੇ ਮੈਂ ਚੱਲਿਆ, ਮੈਂ ਇਸ ਜਨਾਨੀ ਨਾਲ ਰਹਿਣਾ ਹੀ ਨਹੀਂ ਜਿਹਨੇ ਮੇਰਾ ਘਰ ਤੋੜਿਆ।
ਨਾ ਸੇਵਕ, ਅੱਜ ਵੀ ਤੂੰ ਉੱਥੇ ਫਿਰ ਖਲੋ ਗਿਆ। ਪਲਾਂ 'ਚ ਤੂੰ ਰਿਸ਼ਤਿਆਂ ਨੂੰ ਛੱਡ ਦੇਣਾ ਮੈਂ।
ਫਿਰ ਸੇਵਕ ਤਾਂ ਉਹੀ ਹੈ ਨਾ, ਕਦੀ ਮਾਂ-ਬਾਪ ਨੂੰ ਛੱਡਿਆ, ਕਦੀ ਭੈਣ ਭਰਾਵਾਂ ਨੂੰ ਛੱਡਿਆ, ਅੱਜ ਜਨਾਨੀ ਨੂੰ ਛੱਡਿਆ। ਮਤਲਬ ਰਿਸ਼ਤੇ ਛੱਡ ਦੇਣੇ ਕਿਤੇ ਨਾ ਕਿਤੇ, ਰਿਸ਼ਤਿਆਂ ਨੂੰ ਸੁਧਾਰਨਾ ਨਹੀਂ।
ਨਾ ਟੌਂਟ ਲਾਓ ਹੋਰ ਮੈਨੂੰ। ਮੈਨੂੰ ਪਤਾ ਹੈ ਮੈਂ ਗਲਤ ਆ, ਮੈਂ ਕਹਿਣ ਵੀ ਡਿਆ, ਗਲਤੀ ਆਪਣੀ ਮੰਨਣ ਡਿਆ ਮੈਂ, ਬਸ ਮੈਨੂੰ ਮਾਫ ਕਰ ਦਿਓ। ਮੈਨੂੰ ਹੁਣ ਸਮਝ ਆਈ ਹੈ ਰਿਸ਼ਤੇ, ਮੈਂ ਬੜਾ ਗਲਤ ਕੀਤਾ ਤੁਹਾਡੇ ਨਾਲ, ਤੁਹਾਡੇ ਨਾਲ ਵੀ ਬਹੁਤ ਗਲਤ ਕੀਤਾ।
ਮਾਫੀ ਨਾ ਮੰਗ। ਨਹੀਂ, ਤੂੰ ਫੋਨ ਦਾ ਸਕੈਨਰ ਖੋਲ ਤੇ ਆਪਣਾ 25 ਲੱਖ ਰੁਪਇਆ ਲੈ, ਗੱਲ ਖਤਮ ਕਰ ਬਸ।
ਰਹਿਣ ਦੋ। ਮੈਂ ਸਾਗਰ ਭਾਈ ਨਾਲ ਵੀ ਧੋਖਾ ਕੀਤਾ, ਧੋਖਾ ਤੇ ਮੈਂ ਕੀਤਾ, ਕਾਹਦਾ 25 ਲੱਖ ਲਵਾਂ ਮੈਂ? ਤੋ ਕੰਮ ਛੱਡ ਕੇ ਤੇ ਮੈਂ ਆਇਆ, ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ।
ਕਿੰਨੇ ਦਿਨ ਹੋ ਗਏ? ਚੱਲ ਦੱਸ ਮੈਨੂੰ, ਕਿੰਨੇ ਦਿਨ ਹੋ ਗਏ ਮੰਮੀ ਉਹਨਾਂ ਨੂੰ ਘਰੋਂ ਗਿਆ? ਮਹੀਨਾ ਹੋਣ ਤੇ ਆ ਗਿਆ। ਤੈਨੂੰ ਪਤਾ ਹੈ? ਤਿਲ ਤਿਲ ਰੋਂਦੇ ਨੇ, ਤਰਸਦੇ ਨੇ, ਤੇਰੀ ਫੋਟੋ ਕੱਢ ਕੱਢ ਕੇ ਨਾ ਲੁੱਕ ਲੁੱਕ ਕੇ ਵੇਖਦੇ, ਕਿਤੇ ਅੰਜੂ ਨਾ ਵੇਖ ਲੇ ਕਿ ਮੈਂ ਫੋਟੋ ਵੇਖਣ ਨਹੀਂ। ਮੈਂ ਮਨਾ ਕਰ ਦੇਨੀ ਆ, ਮਨਾ ਕਰ ਦੇਨੀ ਆ ਕਿ ਤੇਰੀ ਤਸਵੀਰ ਨਾ ਵੇਖਣ, ਤੈਨੂੰ ਯਾਦ ਵੀ ਨਾ ਕਰਨ। ਮੈਂ ਆਪਣੇ ਮਾਪੇ ਦਾ ਕਾਹਦਾ ਕਸੂਰ ਕੱਢਾਂ ਤੈਨੂੰ ਜੰਮ ਕੇ? ਤੈਨੂੰ ਜੰਮ ਕੇ ਕੀ ਕਸੂਰ ਕਰ ਲਿਆ ਉਹਨਾਂ ਨੇ? ਮੈਂ ਉਦੋਂ ਵੀ ਬੋਲੀ ਸੀ ਨਾ, ਮੈਂ ਅੱਜ ਬੋਲਣਾ ਨਹੀਂ ਚਾਹੁੰਦੀ। ਮੇਰੇ ਪਰਿਵਾਰ ਨੂੰ ਕੋਈ ਤਮਾਸ਼ਾ ਨਹੀਂ ਵਿਖਾਉਣਾ ਚਾਹੁੰਦੀ।
ਅੰਜੂ, ਬਸ ਕਰ, ਤੂੰ ਕਿਉਂ ਮਨ ਭਰਦੀ ਹੈ?
ਦੀਦੀ, ਤੁਸੀਂ ਖੁਦ ਹੀ ਕਹੇ ਜੇ ਨਾ, ਹੁਣ ਇੰਨੀ ਗੱਲ ਖੁਦ ਕਹੀ ਆ ਨਾ, ਮੈਂ ਜਿੱਦਾਂ ਦੀ ਪਹਿਲਾਂ ਹੀ ਉਦਾਂ ਦੀ ਹੋਣਿਆ, ਤੇ ਫਿਰ ਹੁਣ ਮੈਨੂੰ ਮਾਫ ਕਰ ਦਿਓ। ਮੈਂ ਬੜਾ ਗਲਤ ਕੀਤਾ ਮਾਂ ਪਿਓ ਨਾਲ।
ਤੂੰ ਬਹੁਤ ਦੇਰ ਕਰਤੀ। ਦੇਖ, ਹੱਲੀ ਵੀ ਤੇਰੇ ਮਾਪੇ ਪਤਾ ਕੀ ਕਹਿੰਦੇ ਆ ਕਿ ਸੇਵਕ ਆਏਗਾ। ਉਹਨਾਂ ਨੂੰ ਹੱਲੀ ਵੀ
ਕਿਹੜੇ ਮੂੰਹ ਨਾਲ ਜਾਵਾਂ ਮੈਂ, ਮੈਨੂੰ ਦੱਸੋ ਕਿਹੜੇ ਮੂੰਹ ਨਾਲ?
ਮਾਫੀ ਮੰਗਣੀ ਹੈ ਨਾ, ਮਾਂ ਪਿਓ ਤੋਂ ਮੰਗ, ਜਿਨ੍ਹਾਂ ਨੂੰ ਤੂੰ ਧੱਕੇ ਮਾਰਦੇ ਸੀ।
ਕਿੱਦਾਂ ਮੰਗਾ ਮਾਫੀ ਮੈਂ?
ਨਹੀਂ ਭਾਬੀ, ਮਾਫੀ ਜਦੋਂ ਮੰਗਦਾ ਨਾ ਬੰਦਾ, ਉਹ ਅਗਲੀ ਗਲਤੀ ਵਾਸਤੇ ਮੰਗਦਾ ਹਮੇਸ਼ਾ। ਇਹ ਸੱਚਾਈ ਹੈ। ਅਸੀਂ ਜਦੋਂ ਵੀ ਕਿਸੇ ਕੋਲ ਮਾਫੀ ਮੰਗਦੇ ਆ ਨਾ, ਇੱਕ ਉਮੀਦ ਤੇ ਮੰਗਦੇ ਆ ਕਿ ਉਹ ਸਾਨੂੰ ਮਾਫ ਕਰੇਗਾ, ਕਿਉਂਕਿ ਅਸੀਂ ਦੂਜੀ ਗਲਤੀ ਉਦੋਂ ਕਰਨੀ ਹੁੰਦੀ ਹੈ।
ਤੁਹਾਨੂੰ ਤੇ ਚੰਗਾ ਭਲਾ ਪਤਾ ਹੈ।
ਆਪਣੇ ਆਪ ਨੂੰ ਸੁਧਾਰਨਾ ਚਾਹੀਦਾ ਇਨਸਾਨ ਨੂੰ।
ਤੁਹਾਨੂੰ ਇਸ ਚੀਜ਼ ਦਾ ਪਤਾ ਨਾ, ਜਿਹੜੀ ਚੀਜ਼ ਦੀ ਮੈਂ ਮਾਫੀ ਮੰਗਦਾ, ਉਹ ਗਲਤੀ ਮੈਂ ਦੁਬਾਰਾ ਅਜੇ ਤੱਕ ਨਹੀਂ ਜ਼ਿੰਦਗੀ 'ਚ ਨਹੀਂ ਕਰਦਾ। ਤੁਹਾਨੂੰ ਪਤਾ, ਸਾਰਾ ਕੁਝ ਪਤਾ। ਸ਼ਰੀਕੇ ਭਾਈਚਾਰੇ ਨਾਲ ਲੜਿਆ, ਤੁਸੀਂ ਕਿਹਾ ਮਾਫੀ ਮੰਗ, ਤੂੰ ਗਲਤ ਕੀਤਾ, ਵੱਡਾ ਹੀ ਉਹ ਤੇਰੇ ਨਾਲੋਂ, ਤੂੰ ਨਾ ਬੋਲਦਾ। ਮਾਫੀ ਮੰਗੀ ਮੈਂ, ਅੱਜ ਤੱਕ ਉਹ ਗਲਤੀ ਹੋਈ? ਦੱਸੋ ਮੈਨੂੰ।
ਇਹਨਾਂ ਦਾ ਫੋਨ ਆਇਆ ਜੀ। ਹੈਲੋ, ਹਾਂਜੀ, ਨਹੀਂ ਅਜੇ। ਠੀਕ ਹੈ ਜੀ, ਅੱਛਾ। ਲੋ ਭਾਜੀ।
ਕੀ ਕਹਿੰਦੇ?
ਸੇਵਕ ਦਾ ਕਿਤੇ ਸਕੈਨਰ ਹੈਗਾ ਸੀ ਕੋਲ ਹੀ, ਕਹਿੰਦੇ ਕੋਈ ਜ਼ਰੂਰਤ ਹੀ ਨਹੀਂ ਸੀ, ਮੇਰੇ ਧਿਆਨ ਚ ਨਿਕਲ ਗਿਆ। ਪਾਤਾ ਦਾ 25 ਲੱਖ ਰੁਪਈਆ। ਚਲੋ ਚੱਲੀਏ ਇੱਥੋਂ।
ਚੈੱਕ ਕਰ ਲੈ ਜਰਾ ਇੱਕ ਵਾਰੀ।